ਹੈਲੋ ਗਾਇਸ, ਕੀ ਹਾਲ ਚਾਲ ਹੈ ਤੁਹਾਡੇ? ਉਮੀਦ ਕਰਦੀ ਕਿ ਵਧੀਆ ਹੋਵੋਗੇ। ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਉਮੀਦ ਕਰਦੀ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੇਰੇ ਚੈਨਲ ਤੇ ਇੱਦਾਂ ਹੀ ਬਣੇ ਰਹੋ। ਆਪਾਂ ਤੁਹਾਡੇ ਵਾਸਤੇ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ। ਬੱਚੇ ਆ ਗਏ ਹੁਣ ਟਿਊਸ਼ਨ ਤੋਂ ਤੇ ਮੈਂ ਇਹਨਾਂ ਨੂੰ ਲੈ ਕੇ ਆਈ ਹਾਂ ਤੇ ਦੇਖੋ ਕਿੱਦਾਂ ਮਸਤੀ ਕਰਦੇ ਪਏ ਆ ਤੇ ਇਹ ਦੋਨੋਂ ਰਲ ਕੇ ਬਹੁਤ ਹੀ ਸ਼ਰਾਰਤਾਂ ਕਰਦੀਆਂ ਵਾ। ਤੇ ਇਹਦੀ ਫਰਮਾਇਸ਼ ਸੀ ਕਿ ਮੰਮੀ, ਮੈਨੂੰ ਅੱਜ ਪੂੜੇ ਬਣਾ ਕੇ ਦਿਓ ਬੇਸਨ ਦੇ, ਤੇ ਮੈਂ ਇਹਨਾਂ ਨੂੰ ਬੇਸਨ ਦੇ ਪੂੜੇ ਬਣਾ ਕੇ ਦਿੱਤੇ ਤੇ ਖਾ ਕੇ ਦੇਖੋ ਕਿੱਦਾਂ ਲੇਟੇ ਮਾਰਦੀ ਪਈ ਆ। ਤੇ ਛੋਟੀ ਪੂੜੇ ਬਹੁਤ ਘੱਟ ਖਾਂਦੀ ਆ ਤੇ ਉਹਨੂੰ ਮੈਂ ਚਨੇ ਦੇ ਨਾਲ ਚਾਵਲ ਦਿੱਤੇ, ਚਨੇ ਦੀ ਸਬਜ਼ੀ ਪਈ ਹੋਈ ਸੀ। ਮੈਂ ਥੋੜ੍ਹੇ ਰਾਈਸ ਬਣਾਏ, ਖਾਧੇ। ਕਹਿੰਦੀ ਨਖਰੇ ਬਹੁਤ ਕਰਦੀ, ਕਹਿੰਦੀ ਮਿਰਚ ਬਹੁਤ ਆ, ਨਹੀਂ ਖਾਧੇ। ਤੋ ਅੱਜ ਆਪਾਂ ਬਣਾਈ ਆ ਮਟਰ ਪਨੀਰ ਦੀ ਸਬਜ਼ੀ ਗਾਇਸ। ਦੇਖੋ ਗਾਇਸ, ਆ ਦੋ ਸ਼ੈਤਾਨ ਹੋਰ ਆ ਗਏ। ਉਹ ਵੇਖੋ ਸ਼ੈਤਾਨੀਆਂ ਕੀ ਕਰਦੀਆਂ ਪਈਆਂ। ਜੈ ਕਰਦੇ ਪਏ ਆ। ਆ ਵੇਖੋ ਦੋ ਭੈਣਾਂ ਕੀ ਕਰਦੀਆਂ ਪਈਆਂ ਆਪਸ 'ਚ। ਲੜਦੀਆਂ ਪਈਆਂ, ਘੁਲਦੀਆਂ ਪਈਆਂ। ਅੱਜ ਲੱਗਾ ਨਿਆਣਿਆਂ ਦਾ ਮੇਲਾ ਘਰ 'ਚ, ਦੇਖੋ ਕੀ ਕੁਛ ਕਰਨ ਡਏ ਆ ਆਪਸ 'ਚ। ਉਹ ਬਾਹਰ ਖੇਡਦੇ ਪਏ ਛੋਟੇ, ਇਹ ਆਪਸ 'ਚ ਲੜੀ ਘੁਲੀ ਜਾਂਦੀਆਂ ਵਾ।
गाइस, मेरे सोने के टॉपर्स।
<laughs>
शॉप कर रही। सोने के टॉपर्स।
चने के साथ जे किसी ने खाने हो तो आ सकते हैं। खा रहे हैं खाना। तो आज मैंने बनाई थी मटर पनीर की सब्जी। ਤੇ ਦੋਨੋਂ ਭੈਣ ਭਰਾ ਇੰਨੇ ਸ਼ਰਾਰਤੀ, ਇੰਨੇ ਰਲ ਕੇ ਮਸਤੀ ਕਰਦੇ ਆ। ਦੇਖੋ ਗਾਇਜ਼, ਕਿੰਨੀ ਮਸਤੀ ਕਰਦੇ ਪਏ ਆ, ਆਪਣੇ ਪਾਪਾ ਨੂੰ ਖਾਣਾ ਵੀ ਨਹੀਂ ਖਾਣ ਦਿੰਦੇ ਤੇ ਦੋਨੋਂ ਜਾਣੇ ਮਸਤੀ ਕਰਨ ਲੱਗੇ ਹੋਏ ਆ, ਫੁੱਲ ਇੰਜੋਏ ਤੇ ਫੁੱਲ ਮਸਤੀ ਕਰਦੇ ਆ। ਵੀਡੀਓ ਵਧੀਆ ਲੱਗੀ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਓ। ਧੰਨਵਾਦ।